ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ punjabi chamatkari totke ਦੇ ਉੱਪਰ। ਦੋਸਤੋ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਕੁੰਭ ਰਾਸ਼ੀ ਵਾਲਿਆਂ ਨੂੰ ਕਿਹੜੀਆਂ-ਕਿਹੜੀਆਂ ਖੁਸ਼ਖਬਰੀਆਂ ਮਿਲਣ ਵਾਲੀਆਂ ਹਨ ਤੇ ਕਿਹੜੀ ਇਹਨਾਂ ਦੀ ਇਸ ਹਫਤੇ ਦੀ ਭਵਿੱਖਬਾਣੀ ਹੋ ਚੁੱਕੀ ਹੈ, ਜਿਸ ਦੇ ਨਾਲ ਇਹਨਾਂ ਦੀ ਹੁਣ ਜ਼ਿੰਦਗੀ ਬਦਲਣ ਵਾਲੀ ਹੈ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਦੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਮਾਤਾ ਲਕਸ਼ਮੀ ਜੀ ਦੀ ਕਿਰਪਾ 12 ਹੀ ਰਾਸ਼ੀਆਂ ਦੇ ਉੱਪਰ ਬਣ ਜਾਵੇ ਤੇ ਸਾਰੇ ਹੀ ਰਾਸ਼ੀ ਵਾਲੇ ਹੋ ਜਾਣ ਜੀ ਧਨ ਦੇ ਨਾਲ ਮਾਲਾ ਮਾਲ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਦੋਸਤੋ, ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਕੁੰਭ ਰਾਸ਼ੀਫਲ ਵਾਲਿਆਂ ਦੇ ਬਾਰੇ ਗੱਲ ਕਰਨ ਵਾਲੇ ਹਾਂ ਜੀ ਕਿ ਇਹਨਾਂ ਦਾ ਇਹ ਹਫਤਾ ਕਿਵੇਂ ਦਾ ਰਹਿਣ ਵਾਲਾ ਹੈ, ਕਿਵੇਂ ਇਹਨਾਂ ਦੀ ਹੁਣ 20 ਦਿਨਾਂ ਦੇ ਵਿੱਚ ਅਚਾਨਕ ਹੀ ਕਿਸਮਤ ਬਦਲ ਜਾਵੇਗੀ। ਇਹਨਾਂ ਦੀ ਜ਼ਿੰਦਗੀ ਵਿੱਚ ਹੋਣ ਵਾਲਾ ਹੈ ਜੀ ਵੱਡਾ ਉਲਟ ਫੇਰ, ਜਿਸ ਦੇ ਨਾਲ ਕਿਸਮਤ ਸੋਨੇ ਵਾਂਗ ਚਮਕ ਜਾਵੇਗੀ। ਸਾਰੇ ਕੰਮ ਛੱਡ ਕੇ ਵੀਡੀਓ ਨੂੰ ਪੂਰਾ ਹੀ ਅੰਤ ਤੱਕ ਧਿਆਨ ਨਾਲ ਸੁਣਨਾ, ਕਿਉਂਕਿ ਮਾਤਾ ਲਕਸ਼ਮੀ ਜੀ ਦੇ ਆਸ਼ੀਰਵਾਦ ਦੇ ਨਾਲ ਇਹਨਾਂ ਰਾਸ਼ੀ ਵਾਲਿਆਂ ਨੂੰ ਹੁਣ ਬਹੁਤ ਹੀ ਧਨ ਲਾਭ ਪ੍ਰਾਪਤ ਹੋਣ ਵਾਲਾ ਹੈ। ਦੋਸਤੋ, ਇਹਨਾਂ ਦਿਨਾਂ ਦੇ ਵਿੱਚ ਤੁਹਾਡੇ ਲਈ ਧਨ ਪ੍ਰਾਪਤੀ ਦੇ ਅਨੇਕਾਂ ਹੀ ਯੋਗ ਬਣਦੇ ਹੋਏ ਦਿਖਾਈ ਦੇ ਰਹੇ ਹਨ, ਜਿਸ ਦੇ ਨਾਲ ਇਹ ਸਮਾਂ ਤੁਹਾਡੇ ਲਈ ਬੜਾ ਹੀ ਭਾਗਸ਼ਾਲੀ ਸਮਾਂ ਸਾਬਿਤ ਹੋ ਜਾਵੇਗਾ। ਕਿਉਂਕਿ ਦੋਸਤੋ, ਇਹਨਾਂ ਦਿਨਾਂ ਦੇ ਅੰਦਰ ਹੀ ਧਨ ਯੋਗ, ਰਾਜ ਯੋਗ ਦੇ ਨਾਲ ਜੁੜਿਆ ਹੋਇਆ ਸਵਾਰਥ ਸਿੱਧੀ ਯੋਗ, ਅੰਮ੍ਰਿਤ ਸਿੱਧੀ ਯੋਗ, ਸੁਭਾਗਿਆ ਸਿੱਧੀ ਯੋਗ ਨਾਲ ਹੀ ਨਾਲ ਸੰਜੋਗਾਂ ਵਿੱਚ ਬਣਦਾ ਹੋਇਆ ਨਜ਼ਰ ਆ ਰਿਹਾ ਹੈ, ਜਿਸ ਦੇ ਨਾਲ ਤੁਹਾਡੀ ਹੁਣ ਕਿਸਮਤ ਬਦਲ ਜਾਵੇਗੀ। ਇਹ ਸਮਾਂ ਤੁਹਾਡੇ ਪੱਖ ਵਿੱਚ ਹੈ, ਭਰਪੂਰ ਲਾਭ ਉਠਾ ਲਓ। ਖੁਸ਼ੀਆਂ ਭਰਿਆ ਸਮਾਂ ਹੋਵੇਗਾ। ਇਸ ਸਮੇਂ ਵਿੱਚ ਕਿਤਿਓਂ ਵੀ ਧਨ ਲਾਭ ਪ੍ਰਾਪਤੀ ਹੋ ਸਕਦੀ ਹੈ। ਤੇ ਕਿਹੜੀਆਂ ਉਹ ਵੱਡੀਆਂ ਵੱਡੀਆਂ ਖੁਸ਼ਖਬਰੀਆਂ ਹਨ ਜਿਹੜੀਆਂ ਤੁਹਾਨੂੰ ਇਸ ਹਫਤੇ ਵਿੱਚ ਮਿਲ ਕੇ ਹੀ ਰਹਿਣਗੀਆਂ। ਸੋ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਣ ਵਾਲੇ ਹਾਂ ਕਿ ਮਠਿਆਈ ਵੰਡਣ ਦੇ ਲਈ ਹੋ ਜਾਓ ਤਿਆਰ, ਕਿਉਂਕਿ ਇਸ ਤਰ੍ਹਾਂ ਦਾ ਸਮਾਂ ਕਦੇ-ਕਦੇ ਹੀ ਜ਼ਿੰਦਗੀ ਵਿੱਚ ਆਉਂਦਾ ਹੈ। ਇਹਨਾਂ ਕੁਝ ਹੀ ਦਿਨਾਂ ਦੇ ਵਿੱਚ ਤੁਹਾਡੀ ਜ਼ਿੰਦਗੀ ਹੁਣ ਬਦਲਣ ਵਾਲੀ ਹੈ। ਸੋ ਵੀਡੀਓ ਨੂੰ ਬਿਲਕੁਲ ਵੀ ਸਕਿਪ ਨਾ ਕਰਨਾ, ਧਿਆਨ ਨਾਲ ਸੁਣਨਾ, ਕਿਉਂਕਿ ਇਹ ਸਮਾਂ ਤੁਹਾਡੇ ਲਈ ਬੜੀਆਂ ਹੀ ਖੁਸ਼ਖਬਰੀਆਂ ਲੈ ਕੇ ਆਇਆ ਹੈ। ਨਾਲ ਹੀ ਨਾਲ ਕੁਝ ਮਹੱਤਵਪੂਰਨ ਸਾਵਧਾਨੀਆਂ ਵੀ ਤੁਹਾਨੂੰ ਦੱਸਣ ਵਾਲੇ ਹਾਂ, ਜਿਨ੍ਹਾਂ ਸਾਵਧਾਨੀਆਂ ਨੂੰ ਅਪਣਾ ਕੇ ਤੁਸੀਂ ਆਪਣੀ ਜ਼ਿੰਦਗੀ ਨੂੰ ਹੋਰ ਵੀ ਜ਼ਿਆਦਾ ਸੁਖਾਲਾ ਤੇ ਖੁਸ਼ਹਾਲ ਬਣਾ ਸਕਦੇ ਹੋ। ਇਹਨਾਂ ਯੋਗ ਅਤੇ ਇਸ ਸਮੇਂ ਦਾ ਵੱਧ ਤੋਂ ਵੱਧ ਲਾਭ ਤੁਸੀਂ ਪ੍ਰਾਪਤ ਕਰ ਸਕਦੇ ਹੋ, ਕਿਉਂਕਿ ਵੀਡੀਓ ਤੁਹਾਡੇ ਲਈ ਖਾਸ ਤੌਰ ਤੇ ਤਿਆਰ ਕੀਤੀ ਗਈ ਹੈ। ਅੱਜ ਦੀ ਵੀਡੀਓ ਨਸੀਬ ਵਾਲਿਆਂ ਦੀ ਹੀ ਸਮਝ ਲਓ। ਉਹ ਬਹੁਤ ਹੀ ਲੱਕੀ ਹੋਵੇਗਾ ਜਿਹੜਾ ਇਸ ਨੂੰ ਨਜ਼ਰਅੰਦਾਜ਼ ਨਹੀਂ ਕਰੇਗਾ। ਇਸ ਲਈ ਸਾਰੇ ਹੀ ਕੰਮਾਂ ਨੂੰ ਇੱਕ ਸਾਈਡ ਕਰਕੇ ਵੀਡੀਓ ਨੂੰ ਪੂਰਾ ਹੀ ਧਿਆਨ ਨਾਲ ਸੁਣੋ। ਮਾਤਾ ਲਕਸ਼ਮੀ ਜੀ ਦੀ ਕਿਰਪਾ ਦੇ ਨਾਲ ਪੂਰੇ ਹੀ 12 ਮਹੀਨਿਆਂ ਦੇ ਬਾਅਦ ਤੁਹਾਡੇ ਲਈ ਇੰਨਾ ਵੱਡਾ ਮਹਾ ਸੰਜੋਗ ਬਣਦਾ ਹੋਇਆ ਨਜ਼ਰ ਆ ਰਿਹਾ ਹੈ, ਜਿਸ ਵਿੱਚ ਤੁਹਾਨੂੰ ਬੜਾ ਹੀ ਵੱਡਾ ਧਨ ਲਾਭ ਪ੍ਰਾਪਤ ਹੋਣ ਵਾਲਾ ਹੈ।
ਅੰਤ ਤੱਕ ਇਸ ਵੀਡੀਓ ਦੇ ਬਣੇ ਹੀ ਰਹਿਣਾ। ਪਹਿਲਾਂ ਤੁਹਾਡੇ ਅੱਗੇ ਬੇਨਤੀ ਹੈ ਜੀ ਕਿ ਮਾਤਾ ਲਕਸ਼ਮੀ ਜੀ ਦੇ ਸੱਚੇ ਭਗਤ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਲਿਖ ਦੇਣਾ ਜੀ, ਜਿਸ ਨਾਲ ਮਾਤਾ ਲਕਸ਼ਮੀ ਜੀ ਦਾ ਆਸ਼ੀਰਵਾਦ ਤੁਹਾਨੂੰ ਸਿੱਧਿਆਂ ਹੀ ਪ੍ਰਾਪਤ ਹੋ ਜਾਵੇ, ਤੁਹਾਡੇ ਪਰਿਵਾਰ ਤੇ ਕਿਰਪਾ ਵਰਸ ਜਾਵੇ। ਦੋਸਤੋ, ਤੁਹਾਡੇ ਲਈ ਧਨ ਪ੍ਰਾਪਤੀ ਦਾ ਸਮਾਂ ਬਹੁਤ ਹੀ ਵੱਡਾ ਸਾਬਿਤ ਹੋ ਜਾਵੇਗਾ, ਕਿਉਂਕਿ ਧਨ ਦੀ ਦੇਵੀ ਮਾਤਾ ਲਕਸ਼ਮੀ ਜੀ ਦਾ ਆਸ਼ੀਰਵਾਦ ਤੁਹਾਡੀ ਰਾਸ਼ੀ ਦੇ ਲਈ ਹੁਣ ਬਣ ਚੁੱਕਾ ਹੈ ਤੇ ਤੁਹਾਡੇ ਲਈ ਸਮਾਂ ਹੀ ਮਹੱਤਵਪੂਰਨ ਹੈ। ਮਾਤਾ ਲਕਸ਼ਮੀ ਜੀ ਦੇ ਆਸ਼ੀਰਵਾਦ ਦੇ ਨਾਲ ਤੁਹਾਡੇ ਲਈ ਅਤਿਅੰਤ ਲਾਭਦਾਇਕ ਸਮਾਂ ਸਾਬਿਤ ਹੋਵੇਗਾ। ਇਹ ਸਮਾਂ ਉਹ ਹੈ ਜੀ ਕਿ ਜਦੋਂ ਤੱਕ ਤੁਹਾਨੂੰ ਮਹਿਸੂਸ ਹੋਵੇਗਾ ਤੁਹਾਨੂੰ ਵੱਡੀਆਂ ਵੱਡੀਆਂ ਸਫਲਤਾਵਾਂ ਤੇ ਖੁਸ਼ਖਬਰੀਆਂ, ਧਨ ਲਾਭ ਤੇ ਨਾਲ ਹੀ ਨਾਲ ਸਾਰੀਆਂ ਮਨੋਕਾਮਨਾਵਾਂ ਤੁਹਾਡੀਆਂ ਪੂਰੀਆਂ ਹੋ ਰਹੀਆਂ ਹਨ। ਇਸ ਰਾਸ਼ੀ ਵਾਲੇ ਜਿਨ੍ਹਾਂ ਦੇ ਵਿਆਹ ਦੇ ਵਿੱਚ ਕਾਫੀ ਸਮੇਂ ਤੋਂ ਕੋਈ ਰੁਕਾਵਟ ਦਿਖ ਰਹੀ ਸੀ, ਉਹਨਾਂ ਦੀ ਹੁਣ ਕੁੰਡਲੀ ਵਿੱਚ ਬਿਲਕੁਲ ਹੀ ਵਿਆਹ ਦੇ ਸੰਜੋਗ ਬਣਦੇ ਹੋਏ ਨਜ਼ਰ ਆਉਣਗੇ, ਜਿਸ ਦੇ ਨਾਲ ਉਹਨਾਂ ਦੇ ਘਰ ਵਿੱਚ ਖੁਸ਼ੀਆਂ ਦਾ ਮਾਹੌਲ ਬਣ ਜਾਵੇਗਾ ਤੇ ਨਾਲ ਹੀ ਨਾਲ ਸਮਝ ਲਓ ਕਿ ਧਨ ਪ੍ਰਾਪਤੀ ਦੇ ਯੋਗ ਵੀ ਤੁਹਾਡੇ ਲਈ ਬਣਦੇ ਹੋਏ ਨਜ਼ਰ ਆ ਰਹੇ ਹਨ, ਕਿਉਂਕਿ ਹੁਣ ਗ੍ਰਹਿਾਂ ਦੇ ਵਿੱਚ ਤੁਹਾਡੇ ਬਹੁਤ ਹੀ ਵੱਡਾ ਪਰਿਵਰਤਨ ਹੋਣ ਵਾਲਾ ਹੈ। ਉਸ ਪਰਿਵਰਤਨ ਦੇ ਸਦਕਾ ਹੀ ਤੁਹਾਡੇ ਲਈ ਸਮਾਂ ਬੇਹੱਦ ਖਾਸ ਸਾਬਿਤ ਹੋ ਜਾਵੇਗਾ। ਇਸ ਕਰਕੇ ਹੁਣ ਤੁਹਾਡੀ ਕਿਸਮਤ ਹੀ ਬਦਲ ਜਾਵੇਗੀ। ਹੁਣ ਮਹਾਲਕਸ਼ਮੀ ਯੋਗ ਦਾ ਨਿਰਮਾਣ ਹੋ ਚੁੱਕਾ ਹੈ। ਤੁਹਾਡੀ ਰਾਸ਼ੀ ਵਾਲਿਆਂ ਦੇ ਲਈ ਰਾਜਯੋਗ ਬਣਦਾ ਹੋਇਆ ਦਿਖਾਈ ਦੇ ਰਿਹਾ ਹੈ, ਜੋ ਕਿ ਧਨ ਯੋਗ ਤੁਹਾਡੀ ਕੁੰਡਲੀ ਵਿੱਚ ਬਣ ਰਿਹਾ ਹੈ। ਧਨ ਪ੍ਰਾਪਤੀ ਤੁਹਾਨੂੰ ਹੁਣ ਹੋਵੇਗੀ, ਕਿਉਂਕਿ ਗ੍ਰਹਿਾਂ ਦੇ ਵਿੱਚ ਵੱਡਾ ਪਰਿਵਰਤਨ ਹੋਵੇਗਾ ਤੇ ਬੇਹੱਦ ਖਾਸ ਹੋਵੇਗਾ। ਸਮਝ ਲਓ ਕਿ ਸਮਾਂ ਤੁਹਾਡੇ ਪੱਖ ਵਿੱਚ ਹੈ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਤੁਹਾਨੂੰ ਤੁਹਾਡੇ ਮਾਤਾ-ਪਿਤਾ ਵੱਲੋਂ ਵੀ ਕੋਈ ਸਰਪ੍ਰਾਈਜ਼ ਗਿਫਟ ਮਿਲ ਸਕਦਾ ਹੈ, ਜਿਸ ਨੂੰ ਤੁਸੀਂ ਪ੍ਰਾਪਤ ਕਰਕੇ ਬਹੁਤ ਹੀ ਖੁਸ਼ ਹੋ ਜਾਵੋਗੇ। ਤੇ ਜੇਕਰ ਤੁਸੀਂ ਇਸ ਸਮੇਂ ਕੋਈ ਨਵਾਂ ਵਪਾਰ ਜਾਂ ਕੋਈ ਨਵੀਂ ਦੁਕਾਨਦਾਰੀ ਦਾ ਕੰਮ ਸ਼ੁਰੂ ਕਰਨਾ ਚਾਹੁੰਦੇ ਹੋ ਤੇ ਮਾਤਾ ਲਕਸ਼ਮੀ ਜੀ ਦਾ ਨਾਮ ਲੈ ਕੇ ਹੀ ਉਸ ਨੂੰ ਆਰੰਭ ਕਰੋ। ਉਸ ਦੇ ਨਾਲ ਤੁਹਾਡੇ ਕੰਮਾਂ ਦੇ ਵਿੱਚ ਤੁਹਾਨੂੰ ਸਫਲਤਾ ਜ਼ਰੂਰ ਮਿਲ ਜਾਵੇਗੀ। ਤੁਸੀਂ ਦਿਨ ਰਾਤ ਚੌਗਣੀ ਤਰੱਕੀ ਕਰੋਗੇ। ਇਸ ਰਾਸ਼ੀ ਵਾਲੇ ਜਿਹੜੇ ਲੋਕਾਂ ਦਾ ਮਸਲਾ ਕਿਤੇ ਕੋਰਟ ਕਚਹਿਰੀ ਦੇ ਵਿੱਚ ਚੱਲ ਰਿਹਾ ਸੀ, ਉਹ ਮਸਲਾ ਵੀ ਹੁਣ ਹੱਲ ਹੋ ਜਾਵੇਗਾ। ਮਾਤਾ ਲਕਸ਼ਮੀ ਜੀ ਦਾ ਨਾਮ ਲੈ ਕੇ ਹੀ ਤੁਸੀਂ ਇਸ ਮਸਲੇ ਨੂੰ ਹੱਲ ਕਰਨ ਬਾਰੇ ਸੋਚਣਾ ਹੈ। ਤੁਹਾਡੇ ਜੀਵਨ ਵਿੱਚ ਹੁਣ ਬਹੁਤ ਹੀ ਵੱਡਾ ਪਰਿਵਰਤਨ ਹੋਵੇਗਾ ਤੇ ਪ੍ਰਕਿਰਤੀ ਵਿੱਚ ਕਰਦੇ ਹੋਏ ਅੱਗੇ ਸਫਲਤਾ ਵੱਲ ਕੀਰਤੀਮਾਨ ਤੁਸੀਂ ਸਥਾਪਿਤ ਹੋ ਜਾਓਗੇ। ਤੁਹਾਨੂੰ ਹਰ ਖੇਤਰ ਵਿੱਚ ਕਾਮਯਾਬੀ ਮਿਲ ਜਾਵੇਗੀ, ਚਾਹੇ ਉਹ ਖੇਤਰ ਸਿੱਖਿਆ ਦਾ ਹੋਵੇ ਤੇ ਚਾਹੇ ਨੌਕਰੀ ਦਾ ਖੇਤਰ ਤੇ ਜਾਂ ਫਿਰ ਵਪਾਰ ਦਾ ਹੀ। ਤੁਹਾਨੂੰ ਕੋਈ ਨਵੀਂ ਖੁਸ਼ਖਬਰੀ ਉਸੇ ਹੀ ਪ੍ਰਾਪਤ ਦੀ ਮਿਲਣੀ ਸੰਭਵ ਹੈ, ਕਿਉਂਕਿ ਮਾਤਾ ਲਕਸ਼ਮੀ ਜੀ ਤੁਹਾਡੇ ਤੇ ਮਿਹਰਬਾਨ ਹੋ ਚੁੱਕੇ ਹਨ। ਤੁਹਾਡੇ ਉੱਪਰ ਹੁਣ ਅਤਿਅੰਤ ਲਾਭ ਹੋਣ ਵਾਲਾ ਹੈ। ਤੁਹਾਡੇ ਜੀਵਨ ਵਿੱਚ ਬੱਚਿਆਂ ਨੂੰ ਲੈ ਕੇ ਵੀ ਕੋਈ ਗੁੱਡ ਨਿਊਜ਼ ਸੁਣਨ ਨੂੰ ਤੁਹਾਨੂੰ ਮਿਲ ਸਕਦੀ ਹੈ। ਤੁਹਾਡੇ ਜੀਵਨ ਵਿੱਚ ਆਉਣ ਵਾਲੇ ਸਾਰੇ ਹੀ ਪ੍ਰਕਾਰਾਂ ਦੇ ਦੁੱਖਾਂ ਦਾ ਹੁਣ ਅੰਤ ਹੋ ਜਾਵੇਗਾ।
ਤੁਹਾਨੂੰ ਦੱਸ ਦਈਏ ਕਿ ਸਾਵਧਾਨੀ ਦੇ ਤੌਰ ਤੇ ਤੁਸੀਂ ਇੱਕ ਗੱਲ ਦਾ ਖਾਸ ਧਿਆਨ ਰੱਖਣਾ ਹੈ। ਤੁਸੀਂ ਕਦੇ ਵੀ ਕਿਸੇ ਦੇ ਬਹਿਕਾਵੇ ਦੇ ਅੰਦਰ ਆ ਕੇ ਕੋਈ ਵੀ ਮਹੱਤਵਪੂਰਨ ਫੈਸਲਾ ਨਹੀਂ ਲੈਣਾ। ਜੋ ਵੀ ਤੁਸੀਂ ਸੋਚਣਾ ਹੈ, ਬਿਲਕੁਲ ਆਪਣੇ ਦਿਮਾਗ ਤੋਂ ਤੇ ਦਿਲ ਤੋਂ ਸੋਚ ਸਮਝ ਕੇ ਹੀ ਫੈਸਲਾ ਕਰਨਾ ਹੈ, ਕਿਉਂਕਿ ਜਦੋਂ ਤੁਸੀਂ ਕਿਸੇ ਦੀ ਗੱਲ ਵਿੱਚ ਆ ਕੇ ਕੋਈ ਕੰਮ ਕਰ ਲੈਂਦੇ ਹੋ, ਫੈਸਲਾ ਕਰ ਲੈਂਦੇ ਹੋ, ਉਹ ਤੁਹਾਡੇ ਲਈ ਲਾਭ ਦੀ ਜਗ੍ਹਾ ਨੁਕਸਾਨ ਵੀ ਪਹੁੰਚਾ ਸਕਦਾ ਹੈ। ਉਸ ਫੈਸਲੇ ਦੇ ਨਾਲ ਕੋਈ ਵੀ ਤੁਹਾਡਾ ਕਾਰੋਬਾਰ, ਕੈਰੀਅਰ, ਵਪਾਰ ਦੇ ਨਾਲ ਜੁੜਿਆ ਹੋ ਸਕਦਾ ਹੈ, ਪ੍ਰੇਮ ਸੰਬੰਧਾਂ ਦੇ ਨਾਲ ਜੁੜਿਆ ਹੋ ਸਕਦਾ ਹੈ, ਨੌਕਰੀ ਦੇ ਨਾਲ ਜੁੜਿਆ ਹੋ ਸਕਦਾ ਹੈ। ਕੋਈ ਵੀ ਫੈਸਲਾ ਕਰਨਾ ਹੈ ਤਾਂ ਸੋਚ ਸਮਝ ਕੇ, ਆਪਣੇ ਹੀ ਦਿਮਾਗ ਤੋਂ ਸੋਚ ਕੇ ਕਰਨਾ ਹੈ, ਨਹੀਂ ਤਾਂ ਤੁਹਾਨੂੰ ਚਾਰਾਂ ਹੀ ਪਾਸਿਆਂ ਤੋਂ ਹੱਥ ਧੋਣੇ ਪੈ ਸਕਦੇ ਹਨ। ਦੂਸਰੀ ਗੱਲ ਕਿ ਤੁਹਾਨੂੰ ਵੱਡੀ ਜੌਬ ਦੀ ਜੇਕਰ ਕਮੀ ਸੀ ਤਾਂ ਉਹ ਵੀ ਮਿਲ ਜਾਵੇਗੀ। ਤੁਹਾਡੇ ਵਿੱਚ ਸਭ ਤੋਂ ਵੱਡੀ ਕਮੀ ਹੈ ਕਿ ਤੁਸੀਂ ਬਹੁਤ ਹੀ ਜਲਦੀ ਕਿਸੇ ਦਾ ਵਿਸ਼ਵਾਸ ਕਰ ਲੈਂਦੇ ਹੋ। ਇਹ ਵਿਸ਼ਵਾਸ ਵੀ ਸੋਚ ਸਮਝ ਕੇ ਕਰਿਆ ਕਰੋ। ਇਸ ਦਾ ਗਲਤ ਫਾਇਦਾ ਉਹੀ ਲੋਕ ਤੁਹਾਡੀ ਨੇਚਰ ਵੇਖ ਕੇ ਚੁੱਕ ਜਾਂਦੇ ਹਨ। ਤੁਹਾਡਾ ਚੰਗਾ ਤੇ ਭੋਲਾਪਨ ਸੁਭਾਅ ਵੇਖ ਕੇ ਗਲਤ ਫਾਇਦਾ ਲੋਕ ਉਠਾਉਂਦੇ ਹਨ। ਇਸ ਲਈ ਤੁਹਾਨੂੰ ਦੱਸ ਦਈਏ ਕਿ ਤੁਸੀਂ ਕਿਤੇ ਵੀ ਜਲਦਬਾਜ਼ੀ ਵਿੱਚ ਕਿਸੇ ਤੇ ਵਿਸ਼ਵਾਸ ਨਹੀਂ ਕਰਨਾ। ਸਾਰੇ ਕੰਮ ਲੋਕ ਤੁਹਾਡੇ ਤੋਂ ਕਰਵਾ ਲੈਂਦੇ ਹਨ ਤੇ ਮਤਲਬ ਕੱਢ ਲੈਂਦੇ ਹਨ। ਪੈਸੇ ਦੇ ਲੈਣ ਦੇਣ ਦੇ ਸਮੇਂ ਵੀ ਤੁਸੀਂ ਖਾਸ ਧਿਆਨ ਰੱਖਣਾ ਹੈ, ਨਹੀਂ ਤਾਂ ਤੁਹਾਨੂੰ ਕੁਝ ਵੀ ਵਾਪਸ ਨਹੀਂ ਮਿਲਣ ਵਾਲਾ। ਦੋਸਤੋ, ਮਤਲਬ ਇਹ ਕਿ ਇਸ ਤਰ੍ਹਾਂ ਦੇ ਲੋਕਾਂ ਤੋਂ ਤੁਸੀਂ ਖਾਸ ਤੌਰ ਤੇ ਸਾਵਧਾਨ ਰਹਿਣਾ ਹੈ ਜੋ ਤੁਹਾਡਾ ਗਲਤ ਯੂਜ਼ ਕਰਦੇ ਹਨ। ਤੁਸੀਂ ਇਹ ਮੰਨ ਕੇ ਚੱਲੋ ਕਿ ਤੁਹਾਡੇ ਖੁਦ ਨੂੰ ਤੁਹਾਨੂੰ ਮਹਿਸੂਸ ਵੀ ਹੋਇਆ ਹੋਵੇਗਾ ਕਿ ਕਈ ਵਾਰ ਤੁਹਾਡੇ ਨਾਲ ਇਦਾਂ ਦਾ ਕੁਝ ਵਾਪਰਿਆ ਵੀ ਹੋਵੇਗਾ। ਇਸ ਲਈ ਤੁਹਾਨੂੰ ਸਲਾਹ ਹੈ ਜੀ ਕਿ ਤੁਸੀਂ ਆਪਣੇ ਆਪ ਅੱਗੇ ਵਧੋ, ਕਦੇ ਵੀ ਕਿਸੇ ਦਾ ਫੈਸਲਾ ਨਾ ਸੁਣੋ, ਕਿਉਂਕਿ ਇਹ ਸਮਾਂ ਤੁਹਾਡੇ ਲਈ ਇਸ ਤਰ੍ਹਾਂ ਦਾ ਹੋਵੇਗਾ, ਜੋ ਵੀ ਕੰਮ ਤੁਸੀਂ ਕਰੋਗੇ ਉਸ ਵਿੱਚ ਤੁਹਾਨੂੰ ਲਾਭ ਮਿਲ ਜਾਵੇਗਾ। ਡਰਨਾ ਬਿਲਕੁਲ ਨਹੀਂ ਹੈ, ਕਿਉਂਕਿ ਸ਼ੁਰੂਆਤ ਨਵੇਂ ਕੰਮ ਦੀ ਥੋੜ੍ਹੀ ਜਿਹੇ ਡਰ ਵਿੱਚ ਜ਼ਰੂਰ ਹੁੰਦੀ ਹੈ, ਪਰ ਤੁਸੀਂ ਆਪਣੇ ਤੇ ਆਤਮ ਵਿਸ਼ਵਾਸ ਬਣਾ ਕੇ ਰੱਖਣਾ ਹੈ, ਜਿਸ ਦੇ ਨਾਲ ਤੁਹਾਨੂੰ ਸਫਲਤਾ ਜ਼ਰੂਰ ਮਿਲ ਜਾਵੇਗੀ। ਜਿਹੜਾ ਵੀ ਕਾਰੋਬਾਰ ਕਰੋ, ਮਨ ਲਗਾ ਕੇ ਹੀ ਕਰੋ, ਲਾਭ ਮਿਲਣਾ ਹੀ ਮਿਲਣਾ ਹੈ। ਉਸ ਲਾਭ ਦੇ ਨਾਲ ਨਾਲ ਤੁਹਾਨੂੰ ਉਸ ਕੰਮ ਵਿੱਚ ਤਰੱਕੀ ਵੀ ਮਿਲ ਜਾਵੇਗੀ, ਕਿਉਂਕਿ ਸ਼ੁਰੂਆਤ ਜਦੋਂ ਅਸੀਂ ਕੰਮ ਦੀ ਕਰਦੇ ਹਾਂ ਤਾਂ ਕਿਸੇ ਵੀ ਕੰਮ, ਜੋ ਵੀ ਕਾਰੋਬਾਰ ਕਰਨਾ ਚਾਹੁੰਦੇ ਹੋ, ਮਨ ਲਗਾ ਕੇ ਹੀ ਕਰਨਾ ਪੈਣਾ ਹੈ। ਜੀਵਨ ਵਿੱਚ ਸਾਰੇ ਹੀ ਪ੍ਰਕਾਰ ਦੀਆਂ ਵਿਨਾਸ਼ਕਾਰੀ ਸ਼ਕਤੀਆਂ ਦਾ ਖਾਤਮਾ ਹੁਣ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਮਾਤਾ ਲਕਸ਼ਮੀ ਜੀ ਕਰ ਦੇਣਗੇ। ਜਿੰਨਾ ਤੁਸੀਂ ਗਰੀਬ ਤੇ ਜ਼ਰੂਰਤਮੰਦ ਲੋਕਾਂ ਦੀ ਮਦਦ ਕਰੋਗੇ, ਓਨਾ ਹੀ ਜ਼ਿਆਦਾ ਉਹ ਤੁਹਾਡੇ ਤੇ ਪ੍ਰਸੰਨ ਹੋ ਜਾਣਗੇ। ਨਵੇਂ ਨਵੀਆਂ ਸਫਲਤਾਵਾਂ ਤੇ ਕਾਮਯਾਬੀਆਂ ਫਿਰ ਤੁਹਾਡੇ ਕਦਮ ਚੁੰਮਣਗੀਆਂ। ਸਫਲਤਾਵਾਂ ਦੇ ਝੰਡੇ ਗੱਡ ਦਿਓਗੇ। ਮਾਤਾ ਲਕਸ਼ਮੀ ਤੁਹਾਡੇ ਤੇ ਬਹੁਤ ਜ਼ਿਆਦਾ ਮਿਹਰਬਾਨ ਹੋ ਚੁੱਕੇ ਹਨ। ਜਿਹੜੇ ਲੋਕ ਨੌਕਰੀ ਦੀ ਤਲਾਸ਼ ਵਿੱਚ ਹਨ, ਉਹਨਾਂ ਨੂੰ ਮਨਚਾਹੀ ਨੌਕਰੀ ਪ੍ਰਾਪਤ ਹੋ ਸਕਦੀ ਹੈ।
ਜਿਹੜੇ ਲੋਕ ਪ੍ਰਤੀਯੋਗੀ ਪ੍ਰੀਖਿਆ ਦੇ ਵਿੱਚ ਸੰਬੰਧਿਤ ਨਾਲ ਕੋਈ ਵੀ ਕੰਮ ਕਰ ਰਹੇ ਸਨ ਜਾਂ ਕਿਸੇ ਪੇਪਰ ਦੀ ਤਿਆਰੀ ਕਰ ਰਹੇ ਸਨ, ਉਹਨਾਂ ਨੂੰ ਵੀ ਹੁਣ ਸਫਲਤਾ ਮਿਲ ਜਾਵੇਗੀ। ਜਿਹੜੇ ਲੋਕ ਵਪਾਰ ਕਰਦੇ ਹਨ, ਵਪਾਰ ਵਿੱਚ ਦਿਨ ਰਾਤ ਚੌਗਣੀ ਤਰੱਕੀ ਹੋਵੇਗੀ। ਆਪਣੇ ਵਪਾਰ ਪ੍ਰਤੀ ਤੁਸੀਂ ਬਸ ਕਾਰਜ ਖੇਤਰ ਦੇ ਪ੍ਰਤੀ ਸੰਜਮ ਤੇ ਚੁਕੰਨੇ ਰਹਿਣਾ ਹੈ। ਕੋਈ ਵੀ ਤੁਹਾਡੇ ਨਾਲ ਧੋਖਾ ਕਰ ਸਕਦਾ ਹੈ, ਚਾਹੇ ਕੋਈ ਆਪਣਾ ਦੋਸਤ ਮਿੱਤਰ ਹੋਵੇ ਜਾਂ ਰਿਸ਼ਤੇਦਾਰ ਹੋਵੇ, ਉਹਨਾਂ ਤੋਂ ਵੀ ਸਾਵਧਾਨ ਰਹਿਣਾ ਹੈ। ਤੁਹਾਨੂੰ ਹਾਨੀ ਪਹੁੰਚਾ ਸਕਦੇ ਹਨ। ਤੁਸੀਂ ਧਿਆਨ ਰੱਖੋ ਕਿ ਅੱਖਾਂ ਬੰਦ ਕਰਕੇ ਕਦੇ ਕਿਸੇ ਤੇ ਵਿਸ਼ਵਾਸ ਨਹੀਂ ਕਰਨਾ। ਕੋਈ ਵੀ ਡਿਸੀਜਨ ਲੈਣਾ ਹੈ ਤਾਂ ਉਹ ਤੁਸੀਂ ਖੁਦ ਕਰਨਾ ਹੈ। ਆਪਣੇ ਆਪ ਤੇ ਹਮੇਸ਼ਾ ਨਿਰਭਰ ਰਹਿਣਾ ਹੈ। ਆਪਣੇ ਆਪ ਤੇ ਯਕੀਨ ਰੱਖਣਾ ਹੈ, ਤਾਂ ਹੀ ਤੁਹਾਨੂੰ ਸਫਲਤਾ ਹਾਸਿਲ ਹੋਵੇਗੀ। ਫਿਰ ਤੁਹਾਨੂੰ ਸਫਲਤਾ ਹਾਸਿਲ ਕਰਨ ਤੋਂ ਕੋਈ ਵੀ ਨਹੀਂ ਰੋਕ ਸਕਦਾ। ਨੌਕਰੀ ਤੇ ਵਪਾਰ ਦੇ ਖੇਤਰ ਵਿੱਚ ਤੁਸੀਂ ਅੱਗੇ ਵਧਣ ਦੀ ਕੋਸ਼ਿਸ਼ ਕਰਦੇ ਹੀ ਰਹਿਣਾ ਹੈ, ਤੁਹਾਨੂੰ ਸਫਲਤਾ ਮਿਲ ਜਾਵੇਗੀ। ਤੁਹਾਡੇ ਨਿਸ਼ਚਿੰਤ ਤੌਰ ਤੇ ਤੁਹਾਨੂੰ ਸਫਲਤਾ ਮਿਲਣ ਵਾਲੀ ਹੈ। ਨੌਕਰੀ ਤੇ ਵਪਾਰ ਸੰਬੰਧੀ ਵੀ ਤੁਸੀਂ ਆਪਣੇ ਦਿਮਾਗ ਤੋਂ ਹੀ ਕੋਈ ਫੈਸਲਾ ਸੋਚ ਸਮਝ ਕੇ ਹੀ ਲੈਣਾ ਹੈ। ਪ੍ਰੇਮ ਸੰਬੰਧਾਂ ਦੇ ਲਈ ਪਰਿਵਾਰਕ ਜੀਵਨ ਵਿੱਚ ਖੁਸ਼ੀਆਂ ਰਹਿਣ ਵਾਲੀਆਂ ਹਨ। ਨਾਲ ਨਾਲ ਤੁਹਾਨੂੰ ਦੱਸ ਦਈਏ ਕਿ ਸੰਤਾਨ ਪ੍ਰਾਪਤੀ ਦੇ ਇੱਛੁਕ ਜਿਹੜੇ ਲੋਕ ਹਨ, ਉਹਨਾਂ ਨੂੰ ਸੰਤਾਨ ਦੀ ਪ੍ਰਾਪਤੀ ਦਾ ਸੁੱਖ ਪ੍ਰਾਪਤ ਹੋ ਜਾਵੇਗਾ। ਘਰ ਪਰਿਵਾਰ ਵਿੱਚ ਕਿਲਕਾਰੀਆਂ ਗੂੰਜਣ ਵਾਲੀਆਂ ਹਨ। ਕੋਈ ਵੱਡੀ ਖੁਸ਼ਖਬਰੀ ਇਸ ਤਰੀਕੇ ਦੀ ਤੁਹਾਨੂੰ ਮਿਲਣ ਵਾਲੀ ਹੈ। ਦੋਸਤੋ, ਤੁਸੀਂ ਇਹ ਆਪਣੀ ਕਮਜ਼ੋਰੀ ਸਮਝੋ ਤਾਂ ਆਪਣੇ ਤੁਸੀਂ ਕ੍ਰੋਧ ਵਿੱਚ ਬਹੁਤ ਜਲਦੀ ਆ ਜਾਂਦੇ ਹੋ। ਇਸ ਗੱਲ ਦਾ ਵੀ ਤੁਸੀਂ ਖਾਸ ਧਿਆਨ ਰੱਖਣਾ ਹੈ, ਜਿਸ ਦੇ ਨਾਲ ਤੁਹਾਡਾ ਨਹੀਂ ਤਾਂ ਕੋਈ ਵੱਡਾ ਨੁਕਸਾਨ ਹੋ ਸਕਦਾ ਹੈ। ਇਸ ਲਈ ਗੁੱਸੇ ਤੇ ਕੰਟਰੋਲ ਰੱਖੋ ਤੇ ਅਹਿਮ ਹਿੱਸਾ ਤੁਹਾਡੀ ਜ਼ਿੰਦਗੀ ਦਾ ਹੈ, ਇਸ ਨੂੰ ਇੰਜੋਏ ਕਰੋ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਤੁਸੀਂ ਕੋਈ ਵਾਹਨ ਦੇ ਪ੍ਰਤੀ ਤੁਹਾਨੂੰ ਕੋਈ ਸੁੱਖ ਦੀ ਪ੍ਰਾਪਤੀ ਹੋ ਸਕਦੀ ਹੈ। ਕੋਈ ਨਵਾਂ ਵਾਹਨ ਖਰੀਦ ਸਕਦੇ ਹੋ ਜਾਂ ਪ੍ਰਾਪਰਟੀ ਖਰੀਦ ਸਕਦੇ ਹੋ। ਇਹ ਸਮਾਂ ਤੁਹਾਡੇ ਲਈ ਬਹੁਤ ਹੀ ਮਹੱਤਵਪੂਰਨ ਸਾਬਿਤ ਹੋਣ ਵਾਲਾ ਹੈ, ਜਿਸ ਦੇ ਨਾਲ ਤੁਹਾਡੀ ਖੁਸ਼ੀ ਦਾ ਕੋਈ ਠਿਕਾਣਾ ਨਹੀਂ ਰਹਿ ਜਾਵੇਗਾ। ਸੋ ਦੋਸਤੋ, ਇਹ ਸੀ ਜੀ ਕੁੰਭ ਰਾਸ਼ੀ ਵਾਲਿਆਂ ਦੀ ਇਸ ਹਫਤੇ ਦੀ ਭਵਿੱਖਬਾਣੀ। ਧੰਨਵਾਦ।